ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘੀ ਵਾਲੇ ਦਿਨ ਲੋਕੀ ਤੀਰਥਾਂ ਤੇ ਇਸ਼ਨਾਨ ਕਰਦੇ ਅਤੇ ਦਾਨ ਪੁੰਨ ਕਰਦੇ ਹਨ ਅਤੇ ਸੋਚਦੇ ਹਨ ਕਿ ਇਸ ਨਾਲ ਪੁੰਨ ਕਰਮਾਂ ਦੀ ਪ੍ਰਾਪਤੀ ਹੋ ਜਾਵੇਗੀ। ਪਰ ਗੁਰੂ ਅਰਜਨ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੇ ਜੀਵ, ਇਸ ਮਾਘ ਦੇ ਮਹੀਨੇ ਵਿੱਚ ਤੂੰ ਸਾਧੂਆਂ ਭਾਵ ਗੁਰਮੁਖਾਂ ਦੀ ਸੰਗਤ ਵਿੱਚ ਬੈਠ, ਇਹੀ ਤੇਰਾ ਤੀਰਥ ਹੈ। ਸਤਸੰਗਤ ਵਿੱਚ ਬੈਠ ਕੇ ਸਤਸੰਗੀਆਂ ਦੀ ਧੂੜ ਵਿੱਚ ਇਸ਼ਨਾਨ ਕਰ। ਹਰ ਕਾ ਨਾਮ ਧਿਆਏ ਸੁਨ, ਸੰਗਤ ਵਿੱਚ ਬੈਠ ਕੇ ਤੂੰ ਹਰੀ ਦਾ ਨਾਮ ਧਿਆ, ਜਪ ਕਰ ਅਤੇ ਉਸ ਨੂੰ ਸੁਣ। ਸਭਨਾ ਨੂੰ ਕਰ ਦਾਨ, ਪਰਮਾਤਮਾ ਦੇ ਨਾਮ ਦੀ ਦਾਤ ਜਿਹੜੀ ਤੈਨੂੰ ਪ੍ਰਾਪਤ ਹੋਈ ਹੈ, ਉਸ ਦਾ ਤੂੰ ਦਾਨ ਕਰ। ਆਪ ਜਪੋ, ਅਵਰੇ ਨਾਮ ਜਪਾਵੋ। ਜਨਮ ਕਰਮ ਮਲ ਉਤਰੇ, ਇਸ ਤਰ੍ਹਾਂ ਕਈ ਜਨਮਾਂ ਦੇ ਕੀਤੇ ਕਰਮਾਂ ਦੀ ਮੈਲ ਉਤਰ ਜਾਵੇਗੀ। ਮਨ ਤੇ ਜਾਏ ਗੁਮਾਨ, ਆਪ ਜਪਣ ਅਤੇ ਦੂਸਰਿਆਂ ਨੂੰ ਨਾਮ ਜਪਾਉਣ ਦੇ ਨਾਲ ਤੇਰੇ ਮਨ ਦਾ ਅਹੰਕਾਰ ਦੂਰ ਹੋ ਜਾਵੇਗਾ। ਕਾਮ ਕ੍ਰੋਧ ਨਾ ਮੋਹੀਏ, ਪ੍ਰਭੂ ਸਿਮਰਨ ਦੇ ਨਾਲ ਜੀਵ ਕਾਮ ਕ੍ਰੋਧ ਵਿੱਚ ਨਹੀਂ ਫਸਦਾ। ਬਿਨਸੇ ਲੋਭ ਸੁਆਨ, ਸੁਆਨ ਮੈਨੇ ਕੁੱਤਾ, ਜੀਵ ਦੇ ਅੰਦਰੋਂ ਕੁੱਤੇ ਦਾ ਲੋਭ ਵੀ ਦੂਰ ਹੋ ਜਾਂਦਾ ਹੈ। ਲੋਭੀ ਕੁੱਤਾ ਦਰ ਦਰ ਭਟਕਦਾ ਹੈ। ਸੱਚੇ ਮਾਰਗ ਚਲਦਿਆਂ ਉਸਤਤ ਕਰੀ ਜਹਾਨ, ਨਾਮ ਸਿਮਰਨ ਦੇ ਨਾਲ ਜੀਵ ਸੱਚੇ ਮਾਰਗ ਤੇ ਚੱਲ ਪੈਂਦਾ ਹੈ, ਜਿਸ ਨਾਲ ਉਸ ਦੀ ਜਗਤ ਦੇ ਵਿੱਚ ਉਸਤਤ ਹੁੰਦੀ ਹੈ, ਸ਼ੋਭਾ ਹੁੰਦੀ ਹੈ। 68 ਤੀਰਥ, 68 ਤੀਰਥਾਂ ਦੇ ਇਸ਼ਨਾਨ, ਸਗਲ ਪੁੰਨ, ਸਾਰੇ ਪੁੰਨ ਦਾਨ, ਜੀਅ ਦਇਆ ਪਰਵਾਨ, ਜੀਆਂ ਉੱਤੇ ਦਇਆ ਆਦਿ ਕਰਨਾ, ਇਹ ਜਿੰਨੇ ਵੀ ਪੁੰਨ ਕਰਮ ਮੰਨੇ ਜਾਂਦੇ ਹਨ, ਇਹ ਸਾਰੇ ਦੇ ਸਾਰੇ ਪ੍ਰਭੂ ਦੇ ਨਾਮ ਸਿਮਰਨ ਤੋਂ ਪ੍ਰਾਪਤ ਹੋ ਜਾਂਦੇ ਹਨ। ਜਿਸ ਨੂੰ ਦੇਵੇ ਦਇਆ ਕਰ, ਪਰਮਾਤਮਾ ਕਿਰਪਾ ਕਰਕੇ ਜਿਸ ਮਨੁੱਖ ਨੂੰ ਸਿਮਰਨ ਦੀ ਦਾਤ ਦੇ ਦਿੰਦਾ ਹੈ, ਸੋਈ ਪੁਰਖ ਸੁਜਾਨ, ਉਹ ਪੁਰਖ ਸਿਆਣਾ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਪ੍ਰਾਪਤੀ ਦੇ ਮਾਰਗ ਦੀ ਪਛਾਣ ਹੋ ਜਾਂਦੀ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਨਾਨਕ ਪਾਤਸ਼ਾਹ ਜੀ ਆਖਦੇ ਹਨ, ਜਿਨ੍ਹਾਂ ਨੂੰ ਪ੍ਰਭੂ ਪਤੀ ਮਿਲ ਗਿਆ ਹੈ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਜੀਵਾਂ ਉੱਤੇ ਪੂਰਾ ਸਤਿਗੁਰ ਮਿਹਰਬਾਨ ਹੋ ਜਾਂਦਾ ਹੈ, ਉਹੀ ਜੀਵ ਦੁਨੀਆ ਦੇ ਵਿੱਚ ਸੱਚੇ ਅਖਵਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।